ਉਹ ਕੋ ਨਹੀਂ ਪੁਰਾਣੀ ਫੋਟੋ ਹੋਗੀ ਹੈ ਨਹੀਂ ਅਸੀਂ ਆਪਸ ਵਿੱਚ ਮੋੜਦੇ ਗ੍ਰੈਂਡਰ ਨੂੰ ਵਾਧਾ ਕਰਦੇ ਜੀ ਕੋਈ ਕੀ ਨਾਮ ਕਰੇ ਮੋਦਨ ਸਿੰਘ ਹੈ ਜੀ ਮੇਰਾ ਪਿੰਡ ਨਿਦਾਂ ਵਾਲਾ ਜੀ ਪੰਚਾਇਤ ਮੈਂਬਰ ਹੈ ਜੀ ਬੰਦ ਐਕਸੀਡੈਂਟ ਹੋਇਆ ਹੈ ਕੌਣ ਸੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜੀ ਇਹ ਜੀ ਬਲਕਾਰ ਸਿੰਘ ਸੀਗਾ ਮੁੰਡਾ ਜੀ ਤੇ ਇੱਕ ਉਹਦੇ ਘਰ ਵਾਲੀ ਲਵਜੀਤ ਕੋ ਸੀ ਜੀ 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 ਤੇ ਹਾਂ ਜੀ ਤੇ ਉਹ ਸਾਡੀ ਨੋਹ ਲੱਗਦੀ ਸੀ ਉਹ ਭਤੀਜਾ ਸੀਗਾ ਜੀ ਤੇ ਇਹਨਾਂ ਦੀ 35 ਸਾਲ ਦੀ ਉਮਰ ਸੀਗੀ ਜੀ ਤੇ ਉਹ ਕੁੜੀ ਦੀ ਹੋਤਾ ਦਾ ਸਾਲ ਤੋਂ ਗੰਡ ਘੱਟ ਹੋਊਗੀ ਤੇ ਇਹ ਇਧਰੋਂ ਮੋਗੋਂ ਸ਼ਬਗ ਕਰਕੇ ਆ ਰਹੇ ਸੀਗੇ ਜੀ ਇੱਕ ਤਾਂ ਸਕੂਟਰੀ ਸੀ ਇਹਨਾਂ ਕੋਲੇ ਤੇ ਇਧਰੋਂ ਮਗਰੋਂ ਫੋਰਜਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ ਉਹ ਤੇਜ਼ ਰਫਤਾਰ ਤੇ ਸੀਗੀ ਜੀ ਤੇ ਮਗਰੋਂ ਵੱਜੀ ਜੀ ਇਹ ਹਾਲ ਕਿਤਾ ਹਾਲ ਦੀ ਜਿਹੜੀ ਸਾਡੀ ਨੋਹ ਰਣੀ ਜੀ ਉਹ ਤਾਂ ਗੁਜ਼ਰ ਗਈ ਆ ਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ ਉਹਨੂੰ ਰੈਫਰ ਕਰਤਾ ਜੀ ਲੁਧਿਆਣਾ ਕੀ ਕਾਰਨ ਕੀ ਸੰਭਿਆ ਉਹ ਵੀ ਲਾਪਰਵਾਹੀ ਦੀ ਹੈ ਕੀ ਲਾਪਰਵਾਹੀ ਹੈ ਜੀ ਫਿਰ ਜਿਹੜਾ ਹੁਣ ਤੇਜ਼ ਗੱਡੀ ਵਾਲੀ ਤੇਜ਼ ਸੀਗੀ ਜੀ ਪਿੱਛੋਂ ਪਿੱਛੋਂ ਵੱਜੀ ਜੀ ਲਾਪਰਵਾਹੀ ਦਾ ਕਾਰਨ ਨਹੀਂ ਹੈ ਜੀ ਇੱਕ ਸਕੂਟਰ ਚਾਲਕ ਸੀ ਜਿਹੜਾ ਤੁਹਾਡੇ ਨੋ ਤੇ ਪਿੱਛੇ ਜੇ ਮੋਗੇ ਤੋਂ ਜਾ ਰਿਹਾ ਸੀ ਹਾਂ ਜੀ ਮੋਗੇ ਤੋਂ ਜਾ ਰਿਹਾ ਸੀ ਸ਼ੋਪਿੰਗ ਕਰਕੇ ਜੀ ਗੱਡੀ ਵੀ ਮਤਲਬ ਮੋਗੇ ਹਾਂ ਮੋਗੇ ਤੋਂ ਗੱਡੀ ਆ ਰਹੀ ਸੀ ਕਿਹੜੇ ਵੱਡ ਜਾਣਾ ਸੀ ਨਹੀਂ ਦਾਹਾਂ ਵਾਲੇ ਜਾਣਾ ਸੀ ਜੀ ਲੜਕੀ ਜੀ ਹੋਊਗੀ 32 ਸਾਲ ਆ ਇਹ ਲੜਕੇ ਦੀ ਬਲਕਾਰ ਸਿੰਘ ਦੀ 35 ਸਾਲ ਉਮਰ ਹੋ ਗਈ। ਨਹੀਂ ਜੀ ਬੱਚਾ ਨਾਲ ਹੈ ਨਹੀਂ ਸੀਗਾ ਜੀ। ਗੁੱਡੀ ਐ ਕੋ ਘਰੇ ਜੀ ਉਹ ਹੋਊਗੀ 56 ਸਾਲਾਂ ਦੀ ਆ। ਇਹ ਵੀ ਪਤਾ ਲੱਗ ਰਿਹਾ ਘਰੇ ਕੋ ਪ੍ਰੋਗਰਾਮ ਹੈ। ਹਾਂਜੀ ਘਰੇ ਨਹੀਂ ਜੀ ਇੱਥੇ ਦੋਨੇ ਦੇ ਪ੍ਰੋਗਰਾਮ ਸੀਗੇ ਇਹਨਾਂ ਦੀ ਭੂਆ ਸੀਗੀ ਜੀ ਉਹਦੀ ਲੜਕੀ ਦਾ ਵਿਆਹ ਸੀਗਾ ਜੀ। ਚਲੋ ਤਾਂ। 23 ਤਰੀਕ ਦਾ ਜੀ। ਗੱਡੀ ਵਾਲਾ ਕਿੱਥੇ? ਗੱਡੀ ਵਾਲੇ ਹੀ ਠਾਣੇ ਸੀਗਾ ਹੁਣ ਤਾਂ। ਗੱਡੀ ਠਾਣੇ ਆ ਗਿਆ। ਠਾਣੇ ਨੂੰ ਆਈ ਹੈ ਜੀ ਗੱਡੀ। ਜਿਹਦੇ ਤੁਹਾਡੇ ਨੂੰ ਰੈਫਰ ਕਰਤਾ। ਹਾਂਜੀ ਉਹ ਰੈਫਰ ਕਰਤਾ ਜੀ ਲੁਧਿਆਣੇ ਭੇਜਤਾ ਜੀ। ਰੋਡ ਐਕਸੀਡੈਂਟ ਹੋਇਆ ਸੀ ਸਰ ਕਿੰਨੇ ਜਣੇ ਜ਼ਖਮੀ ਸੀ ਹਾਲਤ ਨਹੀਂ ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ ਹਸਬੰਡ ਵਾਈਫ ਜਿਹੱਚੇ ਲੇਡੀ ਸੀਗੀ ਲਵਜੀਤ ਕੋਰ 35 ਸਾਲ ਉਮਰ ਉਹ ਬਰਾਉ ਡੈਡੀ ਸੀਗੀ ਮੁੱਕੇ ਤੇ ਉਹਦੀ ਮੌਤ ਹੋ ਚੁੱਕੀ ਸੀਗੀ ਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ 39 ਈ ਸੀਗੀ ਉਹਦੀ ਤੇ ਉਹ ਉਹਦੀ ਹਾਲਤ ਗੰਭੀਰ ਸੀ ਹੀਰ ਬਲੀਡਿੰਗ ਸੀਗੀ ਹੈਡ ਇੰਜਰੀ ਸੀ ਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਸੀ ਸਰ ਪਤਾ ਲੱਗੇਗਾ ਐਕਸੀਡੈਂਟ ਦਾ ਕੀ ਹੋਇਆ ਐਕਸੀਡੈਂਟ ਦਾ ਉਹ ਸਕੂਟੀ ਤੇ ਜਾ ਰਹੇ ਸੀ ਉਹਨਾਂ ਨੂੰ ਪਿੱਛੇ ਕੋਈ ਬਾਬਿਆਂ ਦੀ ਸੀਗੀ ਇੰਡਾਇਵਰ ਸੀਗੀ ਜਾਂ ਫੋਰਚੂਨਰ ਸੀਗੀ ਉਹ ਮਰੀ ਥਾਣਾ ਸਦਰ ਦੇ ਕੋਲ ਦੇ ਦੂਸਰੇ ਰੈਫਰ ਕੀਤਾ ਜੀ ਹਾਂਜੀ ਦੂਸਰਾ ਰੈਫਰ ਕੀਤਾ ਉਹਨਾਂ ਨੂੰ ਫਰੀਦਕੋਟ ਵਾਸਤੇ ਗਿਆ ਸੀ ਪਰ ਉਹ ਗੰਦੇ ਅਸੀਂ ਲੁਧਿਆਣਾ ਲੈ ਕੇ ਜਾਣਾ ਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਰਸਟ ਐਡ ਦੇ ਕੇ ਰੈਫਰ ਕਰ ਦਿੱਤਾ ਸਰ ਪਰਿਵਾਰ ਨੂੰ ਕੋਈ ਜਾਣਕਾਰੀ ਬੰਦੇ ਦਿੱਨੀ ਪਰਿਵਾਰ ਨੂੰ ਜਾਣਕਾਰੀ ਦਿੱਤੀ ਸੀ ਵੀ ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ